ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਅਸੀਂ ਆਪਣੀਆਂ ਭੈਣਾਂ ਲਈ ਲੈ ਕੇ ਆਏ ਜੀ Partywear SuitHandwork Suit, ਕਿਉਂਕਿ ਸੀਜ਼ਨ ਸਟਾਰਟ ਹੋ ਗਿਆ ਜੀ ਵਿਆਹਾਂ ਸ਼ਾਦੀਆਂ ਦਾ, ਪਾਰਟੀਆਂ ਦਾ। ਤੇ ਇਹ ਬੜਾ ਪਿਆਰਾ ਸਾਡਾ ਸੂਟ ਆ ਜੀ ਪਿੰਕ ਕਲਰ ਦਾ, ਤੇ ਕਰੇਪ ਅਸੀਂ ਡਾਈ ਕਰਵਾਈ ਹੋਈ ਆ ਵਾਈਟ ਲੈ ਕੇ, ਤੇ ਉਹਦੇ ਤੇ ਫਿਰ ਅਸੀਂ ਡਾਈ ਕਰਵਾ ਕੇ ਬੜਾ ਪਿਆਰਾ ਜਿਹੜਾ ਪਿੰਕ ਕਲਰ ਆ, ਤੇ ਅਸੀਂ ਪੂਰਾ ਹੈਂਡ ਵਰਕ ਕਰਵਾਇਆ ਹੋਇਆ। ਸੋ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਹੈਂਡ ਵਰਕ ਦੀ। ਕਲਰ ਕੰਬੀਨੇਸ਼ਨ ਬੜੇ ਪਿਆਰੇ ਲਗਾ ਕੇ ਅਸੀਂ ਇਹਨੂੰ ਤਿਆਰ ਕਰਵਾਇਆ ਆ। ਸੋ ਐਵੇਂ ਦੀ ਲੁੱਕ ਆਊਗੀ। 3 ਮੀਟਰ ਇਹਦੀ ਜਿਹੜੀ ਆ ਸਲਵਾਰ ਦਾ ਫੈਬਰਿਕ ਰਹੂਗਾ। ਤੁਸੀਂ ਇਹਦੀ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਬਣਾ ਸਕਦੇ ਹੋ, ਜੋ ਤੁਹਾਨੂੰ ਵਧੀਆ ਲੱਗੇ ਤੁਸੀਂ ਜਿਹੜਾ ਉਹ ਤਿਆਰ ਕਰਵਾ ਸਕਦੇ ਹੋ। ਤੇ ਪਿਓਰ ਦਾ ਦੁਪੱਟਾ ਜੀ ਕਮਲ ਚਨੌਣ ਦਾ 2.5 ਮੀਟਰ ਦਾ, ਪਿਓਰ ਆ ਤੇ ਪਿਓਰ ਹੀ ਦਵਾਂਗੇ। ਤੇ ਦੇਖੋ ਨਾਲ ਇਹਦੇ ਜਿਹੜੀ ਆ ਅਸੀਂ ਛੋਟੀ ਛੋਟੀ ਪਾਈਪਿੰਗ ਜਿਹੜੀ ਐਵੇਂ ਦਿੱਤੀ ਹੋਈ ਆ। ਸੋ ਤੁਸੀਂ ਜਿਹੜੀ ਆ ਸੂਟ ਦੀ ਗ੍ਰੇਸ ਚੈੱਕ ਕਰ ਸਕਦੇ ਹੋ। ਬੜਾ ਪਿਆਰਾ ਜਿਹੜਾ ਸੂਟ ਆ ਉਹ ਬਣਿਆ ਹੋਇਆ ਆ। ਸੋ ਤੁਸੀਂ ਕਿਸੇ ਵੀ ਕਲਰ 'ਚ ਜਿਹੜਾ ਇਹਨੂੰ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੋਂ। ਐਵੇਂ ਦੀ ਬਾਜੂ ਤੇ ਵੀ ਵਰਕ ਆ। ਹਾਂਜੀ, ਇਹਦੀ ਬਾਜੂ ਮੈਂ ਦਿਖਾਉਣਾ ਭੁੱਲ ਗਈ, ਬਹੁਤ ਸੋਹਣਾ ਆ ਇਹਦੀਆਂ ਬਾਜੂ ਨੇ। ਬਾਜੂ ਤੇ ਵੀ ਵੇਖੋ ਕਿੰਨਾ ਸੋਹਣਾ ਵਰਕ ਹੋਇਆ ਆ। ਸੋ ਨੈਕਸਟ ਹੈ ਜੀ ਸਾਡਾ ਡਾਰਕ ਫਰੋਜ਼ੀ ਕਲਰ, ਜਿਹੜਾ ਕਿ ਭੈਣਾਂ ਦੀ ਪਹਿਲੀ ਪਸੰਦ ਆ। ਇਹ ਟਿੱਕੀ ਵਾਲੀ ਸਿਲਕ ਆ ਜੀ। ਇਹਦਾ ਵਰਕ ਦੇਖੋ ਕਿੰਨਾ ਪਿਆਰਾ ਜਿਹੜਾ ਇਹਦਾ ਵਰਕ ਆ, ਪੂਰਾ ਹੈਂਡ ਵਰਕ ਦਾ ਸੂਟ ਆ। ਇਹ ਪੂਰਾ 5 ਮੀਟਰ ਫੈਬਰਿਕ ਰਹੂਗਾ, ਆਲ ਓਵਰ ਹੀ ਇਹਦੀ ਸਲਵਾਰ ਬਣੂਗੀ। ਯੂਨੀਕ ਚੀਜ਼ ਪਾਉਣਾ ਚਾਹੁੰਦੇ ਹੋ ਤੇ ਐਵੇਂ ਦਾ ਸੂਟ ਜਿਹੜਾ ਤੁਸੀਂ ਉਹ ਬਾਏ ਕਰ ਸਕਦੇ ਹੋ। ਪੂਰਾ ਹੈਂਡ ਵਰਕ ਆ। ਆ ਇਹਦੀ ਬਾਜੂ ਤੇ ਵਰਕ ਆ, ਬਾਜੂ ਤੇ ਵੀ ਪੂਰਾ ਭਰਿਆ ਹੋਇਆ ਵਰਕ ਆ। ਤੇ ਇਹਦਾ ਵੀ ਦੁਪੱਟਾ ਜਿਹੜਾ ਆ, ਕਿਉਂਕਿ ਫਰੋਜ਼ੀ ਜਿਹੜਾ ਕਲਰ ਆ ਉਹ 'ਚ ਹਮੇਸ਼ਾ ਜਿਹੜੇ ਪਿਓਰ ਦੇ ਦੁਪੱਟੇ ਜਿਹੜੇ ਆ ਉਹ ਡਾਈ ਹੁੰਦੇ ਆ। ਸੋ ਇਹ ਵੀ ਕਮਲ ਚਨੌਨ ਦਾ ਜਿਹੜਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਜੀ। ਤੇ ਸਾਰੇ ਤੇ ਮਜੰਟਾ ਕਲਰ ਦੀ ਵਿੱਚ ਅਸੀਂ ਸ਼ੇਡ ਕੀ ਦਿੱਤੀ ਹੋਈ ਸੂਟ ਤੇ ਵਰਕ, ਤੇ ਨਾਲ ਹੀ ਮਜੰਟਾ ਜਿਹੜੀ ਪਾਈਪਿੰਗ ਜਿਹੜੀ ਆ ਉਹ ਪੱਟੀ ਲਗਾ ਕੇ ਅਸੀਂ ਲੈਸ ਲਗਾਈ ਹੋਈ ਆ। ਸੋ ਤੁਸੀਂ ਇਹਦੀ ਜਿਹੜੀ ਆ ਗ੍ਰੇਸ 'ਚ ਉਹ ਚੈੱਕ ਕਰ ਸਕਦੇ ਆ। ਜ਼ਿਆਦਾ ਗ੍ਰੇਸ ਜਿਹੜੀ ਆ ਸੂਟਾਂ ਦੀ ਜਦੋਂ ਸੂਟ ਸਟਿਚ ਹੁੰਦੇ ਆ ਉਦੋਂ ਆਉਂਦੀ ਆ। ਤੇ ਅਸੀਂ ਇਹ ਕਨਸੈਪਟ ਤੁਹਾਨੂੰ ਦਿਖਾਉਣਾ ਚਾਹੁੰਦੇ ਸੀ ਕਿ ਤੁਸੀਂ ਐਵੇਂ ਦੇ ਸੂਟ ਜਿਹੜੇ ਉਹ ਤਿਆਰ ਕਰਵਾ ਸਕਦੇ ਹੋ।
ਨੈਕਸਟ ਹੈ ਜੀ ਔਰੰਜ ਕਲਰ। ਇਹ ਪਿਓਰ ਸਿਲਕ ਦਾ ਸੂਟ ਹੈ ਜੀ, ਚਮੰਡੀ ਸਿਲਕ ਦਾ ਇਹ ਸੂਟ ਆ। ਇਹ ਫੈਬਰਿਕ ਚਮੰਡੀ ਸਿਲਕ ਦਾ, ਪਿਓਰ ਸਿਲਕ ਦਾ ਆ। ਇਹਦੇ ਗਲੇ ਤੇ ਵਰਕ ਕੀਤਾ ਹੋਇਆ ਆ। ਆ ਇਹਦਾ ਗਲਾ ਆਊਗਾ ਬੜਾ ਪਿਆਰਾ ਤੇ ਆ ਇਹਦਾ ਘੇਰਾ ਆਊਗਾ। ਆ ਪੂਰੇ ਘੇਰੇ ਤੇ 23 ਇੰਚ ਦਾ ਘੇਰਾ ਤਿਆਰ ਹੋ ਜਾਂਦਾ ਆ ਤੇ ਆ ਇਹਦੀਆਂ ਬਾਜੂ ਨੇ। ਸੋ ਤੁਸੀਂ ਜਿਹੜੇ ਆ ਸੂਟ ਆ ਉਹ ਬਾਏ ਕਰ ਸਕਦੇ ਹੋ। ਇਹਨੂੰ ਵੀ ਜੇ ਤੁਸੀਂ ਚਾਹੁੰਦੇ ਹੋ ਤੇ ਕਿਸੇ ਹੋਰ ਕਲਰ ਤੇ ਵੀ ਤੁਸੀਂ ਕਰਵਾ ਸਕਦੇ ਹੋ। ਇਹਦੀ ਲੁੱਕ ਦੇਖੋ ਪੂਰੇ ਸੂਟ ਦੀ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਕਮਲ ਚਨੌਨ ਦਾ ਦੁਪੱਟਾ ਜੀ, 2.5 ਮੀਟਰ ਦਾ ਫੁੱਲ ਕਮਲ ਚਨੌਨ ਦਾ ਦੁਪੱਟਾ ਆ। ਇਹਦੇ ਤੇ ਅਸੀਂ ਅਜੇ ਲੈਸ ਵਗੈਰਾ ਲਗਾਉਣੀ ਆ। ਸੋ ਇਹਦੀ ਤੁਸੀਂ ਜਿਹੜੀ ਗ੍ਰੇਸ ਚੈੱਕ ਕਰੋ ਸੂਟ ਦੀ, ਬਹੁਤ ਹੀ ਪਿਆਰਾ ਜਿਹੜਾ ਸੂਟ ਆ। ਡਿਫਰੈਂਟ ਚੀਜ਼ਾਂ ਜਿਹੜਾ ਇਦਾਂ ਅਸੀਂ ਮਤਲਬ ਬਣਵਾ ਸਕਦੇ ਆ। ਇਹਦੇ ਨਾਲ ਅਸੀਂ ਕੰਟਰਾਸਟ ਦੁਪੱਟਾ ਦਿੱਤਾ ਆ। ਨੈਕਸਟ ਆ ਜੀ, ਇਹ ਵੀ ਕਰੇਪ ਦਾ ਸੂਟ ਆ, 5 ਮੀਟਰ। ਇਹਦੀ ਸ਼ੇਡ ਵੀ ਬੜੀ ਪਿਆਰੀ ਜਿਹੜੀ ਆ ਉਹ ਬਣੀ ਹੋਈ ਆ, ਬੜੀ ਪਿਆਰੀ ਜਿਹੀ ਸ਼ੇਡ ਆ ਇਹ ਵੀ। ਆ ਇਹਦੀ ਫਰੰਟ ਸਾਈਡ ਆਊਗੀ। ਇੱਥੇ ਪੂਰਾ ਗੋਲਡਨ ਵਰਕ ਅਸੀਂ ਕੀਤਾ ਹੋਇਆ ਆ, ਹੈਂਡ ਵਰਕ ਕੀਤਾ ਜੀ ਗੋਲਡਨ ਕਲਰ ਦਾ। ਇਹ ਪੂਰੀ ਜਿਹੜੀ ਆ ਫਰੰਟ ਸਾਈਡ ਆਊਗੀ। ਆ ਫਰੰਟ ਆ ਪੂਰੀ, ਗਲਾ ਬਣਿਆ ਹੋਇਆ ਵੀ ਸ਼ੇਪ। ਤੇ ਆ ਦੇਖੋ, ਆ ਇਹਦੀਆਂ ਬਾਜੂ ਨੇ। ਇਹ ਜੇ ਅਸੀਂ ਚਾਹੀਏ ਬਾਜੂ ਤੇ ਵੀ ਲਿਆ ਸਕਦੇ ਹਾਂ, ਨਹੀਂ ਤੇ ਅਸੀਂ ਸਲਵਾਰ ਦੇ ਮੋਹਰੀ ਤੇ ਜਿਹੜਾ ਵਰਕ ਉਹ ਸਾਡਾ ਆ ਸਕਦਾ ਆ। ਦੁਪੱਟਾ ਜੇ ਅਸੀਂ ਇਹਦੇ ਨਾਲ ਕੰਟਰਾਸਟ ਰੱਖਾਂਗੇ, ਉਹ ਅਸੀਂ ਅਜੇ ਡਾਈ ਨਹੀਂ ਕਰਵਾਇਆ। ਸੋ ਬੜੇ ਰੀਜ਼ਨੇਬਲ ਪ੍ਰਾਈਸ ਵਿੱਚ ਇਹ ਸੂਟ ਜਿਹੜੇ ਆ ਉਹ ਤਿਆਰ ਹੋਏ ਨੇ। ਸੋ ਤੁਸੀਂ ਸਾਨੂੰ ਜਿਹੜਾ ਸੰਪਰਕ ਕਰ ਸਕਦੇ। ਜਿਹੜਾ ਨੈਕਸਟ ਸੂਟ ਆ ਜੀ, ਉਹ ਸੈਲਫ ਕਰੇਪ ਤੇ ਆ। ਇਹ ਵੀ ਬੜਾ ਪਿਆਰਾ ਸੂਟ ਬਣਿਆ ਹੋਇਆ ਆ। ਆ ਇਹਦਾ ਫਰੰਟ ਆਊਗਾ, ਗਲੇ ਤੇ ਥੋੜਾ ਥੋੜਾ ਵਰਕ ਕਰਕੇ ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਲਾਈਟ ਜਿਹਾ ਅਸੀਂ ਗ੍ਰੀਨ ਕਲਰ ਰੱਖਿਆ ਹੋਇਆ, ਗ੍ਰੀਨ ਦਾ ਟੱਚ ਦਿੱਤਾ ਆ। ਆ ਇਹਦੀ ਸਲਵਾਰ ਤੇ ਕੰਮ ਆਊਗਾ।
ਇਹ ਸਲਵਾਰ ਦੇ ਪੌਂਚੇ ਮੋਹਰੀ ਤੇ ਕੰਮ ਆ ਜਾਊਗਾ ਤੇ ਥੋੜਾ ਥੋੜਾ ਜਿਹੜਾ ਆ ਬਾਜੂ ਤੇ ਕੰਮ ਆਊਗਾ, ਕਿਉਂਕਿ ਤੁਸੀਂ ਥੋੜਾ ਛੋਟੀ ਕਿਸੇ ਪਾਰਟੀ ਤੇ ਜਿਹੜਾ ਸੂਟ ਆ, ਛੋਟੇ ਮੋਟੇ ਫੰਕਸ਼ਨ ਤੇ ਵੇਅਰ ਕਰ ਸਕਦੇ ਆ। ਤੇ ਜਿਹੜਾ ਦੁਪੱਟਾ ਆ, ਉਹ ਅਸੀਂ ਲਾਈਟ ਗ੍ਰੀਨ ਜਿਹੀ ਸ਼ੇਡ ਦਾ ਕੰਟਰਾਸਟ ਇਹਦੇ ਨਾਲ ਤਿਆਰ ਕਰਾਂਗੇ। ਸੋ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਕਲਰ ਜਿਹੜਾ ਉਹ ਚੂਜ਼ ਕਰਕੇ ਸਾਡੇ ਤੋਂ ਸੂਟ ਜਿਹੜਾ ਤਿਆਰ ਕਰਵਾ ਸਕਦੇ ਹੋ। ਸੋ ਜੇਕਰ ਕੋਈ ਵੀ ਸੂਟ ਪਸੰਦ ਆਉਂਦਾ, ਸਾਡੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।